ਮੇਰੇ ਨਾਲ ਬਹੁਤ ਸਾਰੇ ਨੌਜਵਾਨ ਉਸ ਕਬੀਲੇ ਵਿੱਚ ਗਏ ਸੀ। ਉਹਨਾਂ ਦੇ ਕਬੀਲੇ ਵਿੱਚ ਇਸ ਸਮੇਂ ਪਹਿਰੇਦਾਰੀ ਬਹੁਤ ਸਖਤ ਸੀ, ਪਰ ਅਸੀਂ ਵੀ ਆਪਣੀ ਪੂਰੀ ਤਿਆਰੀ ਨਾਲ ਗਏ ਸੀ। ਦੂਰੋਂ ਹੀ ਗੋਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਸਾਡੇ ਸਾਰਿਆਂ ਦੀਆਂ ਅੱਖਾਂ ਵਿੱਚ ਵੀ ਖੂਨ ਉਤਰਿਆ ਹੋਇਆ ਸੀ। ਅਸੀਂ ਵੀ ਅੰਧਾਧੁੰਦ ਗੋਲੀਆਂ ਚਲਾ ਦਿੱਤੀਆਂ ਸਨ। ਉੱਥੇ ਜਿੰਨੇ ਵੀ ਨੌਜਵਾਨ ਖੜ੍ਹੇ ਸੀ, ਉਹ ਸਾਰੇ ਦੇ ਸਾਰੇ ਸਾਡੀਆਂ ਗੋਲੀਆਂ ਨਾਲ ਢੇਰ ਹੋ ਗਏ ਸੀ। ਸਾਡੀਆਂ ਜੀਪਾਂ ਹੁਣ ਉਸ ਕਬੀਲੇ ਵਿੱਚ ਸ਼ਾਮਿਲ ਹੋ ਗਈਆਂ ਸੀ। ਸਾਹਮਣੇ ਵੱਡੇ ਸਾਰੇ ਘਰ ਨੂੰ ਦੀਵਿਆਂ ਨਾਲ ਸਜਾਇਆ ਹੋਇਆ ਸੀ। ਇੱਥੇ ਹੈਦਰ ਸ਼ਾਹ ਦੀ ਬੇਟੀ ਦਾ ਵਿਆਹ ਸੀ। ਢੋਲ ਬਾਜੇ ਵੱਜ ਰਹੇ ਸਨ। ਉਹਨਾਂ ਨੂੰ ਲੱਗਿਆ ਕਿ ਬਰਾਤ ਦੇ ਆਉਣ ਦਾ ਸੰਦੇਸ਼ਾ ਆਇਆ ਹੈ। ਅਸੀਂ ਉਸ ਘਰ ਦੇ ਅੰਦਰ ਦਾਖਲ ਹੋ ਗਏ ਅਤੇ ਆਪਣੀਆਂ ਬੰਦੂਕਾਂ ਸਾਹਮਣੇ ਖੜ੍ਹੇ ਹੋਏ ਗਾਰਡ 'ਤੇ ਤਾਣ ਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹ ਗਾਰਡ ਵੀ ਜ਼ਮੀਨ 'ਤੇ ਢੇਰ ਹੋ ਗਏ ਸੀ। ਸਾਹਮਣੇ ਸਟੇਜ 'ਤੇ ਦੁਲਹਨ ਅਤੇ ਬਹੁਤ ਸਾਰੀਆਂ ਔਰਤਾਂ ਬੈਠੀਆਂ ਹੋਈਆਂ ਸਨ। ਉੱਥੇ ਕੁਝ ਮਰਦ ਵੀ ਮੌਜੂਦ ਸਨ। ਅਸੀਂ 20 ਤੋਂ 25 ਆਦਮੀ ਉੱਥੇ ਪਹੁੰਚ ਗਏ ਸੀ। ਸਾਡੇ ਸਾਰਿਆਂ ਦੇ ਹੱਥ ਵਿੱਚ ਅਸਲੇ ਸੀ। ਉੱਥੇ ਬੈਠੇ ਹੋਏ ਮਰਦਾਂ ਦੇ ਚਿਹਰੇ ਦੀ ਰੰਗਤ ਸਾਨੂੰ ਦੇਖ ਕੇ ਉੱਡ ਗਈ ਸੀ। ਉੱਥੇ ਸਾਹਮਣੇ ਸਟੇਜ 'ਤੇ ਲੰਬਾ ਜਿਹਾ ਘੁੰਡ ਕੱਢ ਕੇ ਇੱਕ ਦੁਲਹਨ ਬੈਠੀ ਸੀ। ਜਦੋਂ ਮੈਂ ਉਸ ਵੱਲ ਜਾਣ ਲੱਗਿਆ, ਮੈਨੂੰ ਦੇਖ ਕੇ ਜਮਾਲ ਦੇ ਹੋਸ਼ ਉੱਡ ਗਏ ਸੀ, ਕਿਉਂਕਿ ਅਸੀਂ ਸਾਰੇ ਲੋਕ ਉਹਨਾਂ ਦੇ ਬੰਦਿਆਂ ਨੂੰ ਮਾਰ ਕੇ ਇੱਥੋਂ ਤੱਕ ਪਹੁੰਚੇ ਸੀ, ਜਿਨ੍ਹਾਂ ਨੂੰ ਉਸ ਨੇ ਆਪਣੀ ਹਿਫਾਜ਼ਤ ਲਈ ਖੜ੍ਹਾ ਕੀਤਾ ਸੀ। ਗੁੱਸੇ ਕਾਰਨ ਅਸੀਂ ਵੀ ਪਾਗਲ ਸੀ, ਕਿਉਂਕਿ ਜੋ ਪਹਿਰੇਦਾਰੀ ਉੱਥੇ ਕੀਤੀ ਗਈ ਸੀ, ਉਹ ਕੋਈ ਛੋਟੀ ਨਹੀਂ ਸੀ। ਅਤੇ ਮੈਂ ਵੀ ਆਪਣੇ ਕਬੀਲੇ ਦੇ ਸਰਦਾਰ ਦਾ ਬੇਟਾ ਹੋਣ ਦੇ ਨਾਤੇ ਇਸ ਕਬੀਲੇ ਤੋਂ ਬਦਲਾ ਲੈਣਾ ਚਾਹੁੰਦਾ ਸੀ। ਮੈਂ ਬੰਦੂਕ ਤਾਣੀ ਅਤੇ ਉੱਥੇ ਪਹੁੰਚ ਗਿਆ ਜਿੱਥੇ ਜਮਾਲ ਸ਼ਾਹ ਦੀ ਭਤੀਜੀ ਦੁਲਹਨ ਬਣ ਕੇ ਬੈਠੀ ਸੀ। ਮੈਨੂੰ ਉੱਥੇ ਪਹੁੰਚਦਾ ਦੇਖ ਕੇ ਸਾਰੇ ਲੜਕੇ ਮੇਰੇ ਕੋਲ ਆ ਗਏ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਜ਼ਤ ਦਾ ਬਦਲਾ ਇੱਜ਼ਤ ਨਾਲ ਲੈਣ ਆਇਆ ਹਾਂ ਅਤੇ ਮੈਂ ਤੁਹਾਡੇ ਉਹ ਸਾਰੇ ਚੂਹਿਆਂ ਨੂੰ ਗੋਲੀ ਨਾਲ ਢੇਰ ਕਰ ਦਿੱਤਾ ਹੈ ਜੋ ਤੁਸੀਂ ਪਹਿਰੇਦਾਰੀ ਲਈ ਖੜ੍ਹਾਏ ਸੀ। ਅਤੇ ਮੈਂ ਉਹਨਾਂ ਨੂੰ ਕਿਹਾ, ਜੇਕਰ ਤੁਸੀਂ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੁਹਾਨੂੰ ਵੀ ਗੋਲੀਆਂ ਨਾਲ ਭੁੰਨ ਕੇ ਰੱਖ ਦੇਵਾਂਗਾ, ਪਰ ਇਸ ਲੜਕੀ ਨੂੰ ਤਾਂ ਮੈਂ ਇੱਥੋਂ ਲਿਜਾ ਕੇ ਹੀ ਰਹਾਂਗਾ। ਜੇਕਰ ਤੁਸੀਂ ਮੇਰੀ ਗੋਲੀ ਨਾਲ ਮਰਨਾ ਨਹੀਂ ਚਾਹੁੰਦੇ ਹੋ ਤਾਂ ਪਿੱਛੇ ਹਟ ਜਾਓ। ਉਸੇ ਸਮੇਂ ਹੈਦਰ ਸ਼ਾਹ ਅਤੇ ਜਮਾਲ ਸ਼ਾਹ ਉੱਥੇ ਪਹੁੰਚ ਗਏ। ਉਹ ਕਹਿਣ ਲੱਗੇ ਕਿ ਤੁਹਾਡੇ ਕਬੀਲੇ ਦਾ ਇੱਕ ਲੜਕਾ ਸਾਡੇ ਕਬੀਲੇ ਦੀ ਲੜਕੀ ਨੂੰ ਭਜਾ ਕੇ ਲੈ ਕੇ ਗਿਆ ਸੀ ਅਤੇ ਸ਼ਹਿਰ ਲਿਜਾ ਕੇ ਉਸ ਨਾਲ ਵਿਆਹ ਰਚਾਇਆ ਸੀ। ਉਹ ਬਦਲਾ ਪੂਰਾ ਹੋ ਗਿਆ ਹੈ। ਅਸੀਂ ਨਹੀਂ ਜਾਣਦੇ ਕਿ ਉਹ ਲੜਕੀ ਕਿੱਥੇ ਹੈ, ਪਰ ਅਸੀਂ ਇਹ ਸੁਣਿਆ ਸੀ ਕਿ ਉਹ ਲੜਕਾ ਉਸ ਲੜਕੀ ਨੂੰ ਲੈ ਕੇ ਕਿਸੇ ਦੂਜੇ ਸ਼ਹਿਰ ਵਿੱਚ ਚਲਾ ਗਿਆ ਹੈ। ਉਹ ਤਾਂ ਸਾਡੇ ਹੱਥੋਂ ਬਚ ਨਿਕਲਿਆ ਅਤੇ ਅਸੀਂ ਜੋ ਕੁਝ ਵੀ ਕੀਤਾ ਸੀ ਬਦਲੇ ਵਿੱਚ ਕੀਤਾ ਸੀ। ਹੁਣ ਉਹ ਬਦਲਾ ਪੂਰਾ ਹੋ ਗਿਆ ਹੈ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਝੂਠ ਬੋਲ ਰਹੇ ਹੋ। ਸਾਡੇ ਕਬੀਲੇ ਵਿੱਚੋਂ ਵਿਦੇਸ਼ ਜਾਣ ਵਾਲੇ ਲੜਕੇ ਨੇ ਤੁਹਾਡੀ ਲੜਕੀ ਨੂੰ ਭਜਾਇਆ ਨਹੀਂ ਸੀ ਅਤੇ ਨਾ ਹੀ ਉਸ ਨਾਲ ਕੋਈ ਜ਼ਬਰਦਸਤੀ ਕੀਤੀ ਸੀ। ਉਹ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਅਤੇ ਉਹ ਆਪਣੀ ਮਰਜ਼ੀ ਨਾਲ ਭੱਜੇ ਸੀ। ਜਿੰਨਾ ਕਸੂਰਵਾਰ ਸਾਡੇ ਕਬੀਲੇ ਦਾ ਉਹ ਲੜਕਾ ਸੀ, ਓਨੀ ਕਸੂਰਵਾਰ ਤੁਹਾਡੇ ਕਬੀਲੇ ਦੀ ਉਹ ਲੜਕੀ ਵੀ ਸੀ। ਇਸ ਲਈ ਹਿਸਾਬ ਬਰਾਬਰ ਨਹੀਂ ਹੋਇਆ। ਤੁਸੀਂ ਜ਼ਬਰਦਸਤੀ ਕੀਤੀ ਹੈ ਮਰੀਨਾ ਨਾਲ। ਤੁਸੀਂ ਆਪਣੇ ਜਾਨਵਰ ਜਿਹੇ ਬੇਟੇ ਕੋਲ ਉਸ ਮਾਸੂਮ ਲੜਕੀ ਨੂੰ ਕਰ ਦਿੱਤਾ, ਜਿਸ ਨੇ ਉਸ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ, ਅਤੇ ਅੱਜ ਉਸ ਬਦਲੇ ਦੇ ਤੌਰ 'ਤੇ ਮੈਂ ਤੁਹਾਡੀ ਲੜਕੀ ਨੂੰ ਲੈ ਕੇ ਜਾਵਾਂਗਾ। ਜਦੋਂ ਉਹ 5 ਦਿਨਾਂ ਬਾਅਦ ਵਾਪਸ ਆਵੇਗੀ ਤਾਂ ਉਸ ਨੂੰ ਦੇਖ ਕੇ ਤੁਹਾਡੀ ਰੂਹ ਵੀ ਕੰਬ ਜਾਵੇਗੀ। ਉਸ 'ਤੇ ਕੋਈ ਤਰਸ ਨਹੀਂ ਕੀਤਾ ਜਾਵੇਗਾ, ਸਮਝੇ? ਇਹ ਕਹਿੰਦੇ ਹੋਏ ਮੈਂ ਸਟੇਜ ਦੀਆਂ ਪੌੜੀਆਂ ਚੜ੍ਹਿਆ ਤਾਂ ਜਮਾਲ ਦਾ ਬੇਟਾ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਹ ਮੈਨੂੰ ਕਹਿਣ ਲੱਗਿਆ, ਅਸੀਂ ਕੋਈ ਚੂੜੀਆਂ ਨਹੀਂ ਪਾ ਰੱਖੀਆਂ ਹਨ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਹਾਡੇ ਸਾਹਮਣੇ ਹੀ ਤੁਹਾਡੀ ਬੇਟੀ ਨੂੰ ਲੈ ਕੇ ਜਾਵਾਂਗਾ। ਇਸ ਤੋਂ ਪਹਿਲਾਂ ਕਿ ਉਹ ਮੇਰੇ ਨਾਲ ਹੱਥਾਪਾਈ ਕਰਦੇ, ਮੈਂ ਬੰਦੂਕ ਉਸ 'ਤੇ ਤਾਣੀ ਅਤੇ ਕਿਹਾ, ਜਿੱਥੇ ਮੈਂ ਤੁਹਾਡੇ ਉਹਨਾਂ ਲੋਕਾਂ ਨੂੰ ਗੋਲੀਆਂ ਨਾਲ ਭੁੰਨ ਕੇ ਰੱਖ ਸਕਦਾ ਹਾਂ, ਤਾਂ ਮੈਂ ਤੈਨੂੰ ਵੀ ਰੱਖ ਸਕਦਾ ਹਾਂ। ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਸੇ ਸਮੇਂ ਉਸ ਦੀ ਪਤਨੀ ਰੋਂਦੇ ਹੋਏ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਮੇਰੇ ਪਤੀ ਨੂੰ ਕੁਝ ਨਾ ਕਹਿਣਾ, ਮੇਰੇ ਛੋਟੇ-ਛੋਟੇ ਬੱਚੇ ਹਨ। ਮੈਂ ਮੇਰੇ ਪੈਰਾਂ ਨਾਲ ਉਸ ਨੂੰ ਠੋਕਰ ਮਾਰੀ। ਜਮਾਲ ਅਤੇ ਰੰਗਤ ਵੀ ਉੱਥੇ ਪਹੁੰਚੇ ਹੋਏ ਸੀ। ਮੇਰਾ ਇਹ ਰੂਪ ਦੇਖ ਕੇ ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਮੇਰੇ ਨਾਲ ਹੋਰ ਵੀ 25 ਨੌਜਵਾਨ ਸੀ। ਸਾਡੀਆਂ ਅੱਖਾਂ ਵਿੱਚ ਖੂਨ ਉਤਰਿਆ ਹੋਇਆ ਸੀ ਅਤੇ ਸਾਡੇ ਹੱਥਾਂ ਵਿੱਚ ਬੰਦੂਕਾਂ ਸਨ। ਉਹ ਹੁਣ ਜਾਣ ਗਏ ਸੀ ਕਿ ਜੇਕਰ ਉਹਨਾਂ ਨੇ ਕੁਝ ਵੀ ਕੀਤਾ ਤਾਂ ਇੱਥੇ ਖੂਨ ਦੀ ਹੋਲੀ ਵੀ ਖੇਡੀ ਜਾ ਸਕਦੀ ਹੈ। ਜਮਾਲ ਨੇ ਆਪਣੇ ਬੇਟੇ ਨੂੰ ਪਿੱਛੇ ਕੀਤਾ ਅਤੇ ਕਹਿਣ ਲੱਗਿਆ ਕਿ ਮੈਂ ਆਪਣੀ ਭਤੀਜੀ ਦੀ ਖਾਤਰ ਆਪਣੇ ਬੇਟੇ ਦੀ ਕੁਰਬਾਨੀ ਨਹੀਂ ਦੇ ਸਕਦਾ ਹਾਂ। ਇਹ ਕਹਿੰਦੇ ਹੋਏ ਉਸ ਨੇ ਆਪਣੇ ਬੇਟੇ ਨੂੰ ਪਿੱਛੇ ਧੱਕਾ ਦਿੱਤਾ। ਸਟੇਜ ਹੁਣ ਖਾਲੀ ਸੀ। ਉਹ ਲੜਕੀ ਉਸੇ ਸਮੇਂ ਸਟੇਜ ਤੋਂ ਖੜ੍ਹੀ ਹੋ ਗਈ ਅਤੇ ਉਸ ਨੇ ਆਪਣਾ ਘੁੰਡ ਵੀ ਚੱਕ ਦਿੱਤਾ ਸੀ। ਲੜਕੀ ਸੀ ਜਾਂ ਉਹ ਕੋਈ ਹੁਸਨ ਦੀ ਮਲਿਕਾ ਸੀ। ਇੰਨੀ ਸੋਹਣੀ ਕੁੜੀ ਮੈਂ ਅੱਜ ਤੱਕ ਆਪਣੀ ਜ਼ਿੰਦਗੀ ਵਿੱਚ ਨਹੀਂ ਦੇਖੀ ਸੀ। ਮੈਂ ਉਸ ਨੂੰ ਦੇਖ ਕੇ ਆਪਣੀਆਂ ਅੱਖਾਂ ਝਪਕਾਉਣੀਆਂ ਹੀ ਭੁੱਲ ਗਿਆ ਸੀ। ਉਹ ਜਮਾਲ ਕੋਲ ਆ ਕੇ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਭਗਵਾਨ ਦੇ ਲਈ ਚਾਚਾ ਜੀ, ਮੈਨੂੰ ਇਸ ਹੈਵਾਨ ਦੀ ਭੇਟ ਨਾ ਚੜਾਓ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਪਰ ਉਸ ਲੜਕੀ ਦਾ ਚਾਚਾ ਜਮਾਲ ਚੁੱਪ ਸੀ। ਉਹ ਲੜਕੀ ਆਪਣੇ ਪਿਤਾ ਦੇ ਗਲੇ ਲੱਗ ਕੇ ਰੋਣ ਲੱਗੀ ਅਤੇ ਬੋਲਣ ਲੱਗੀ ਕਿ ਪਾਪਾ, ਪਲੀਜ਼ ਮੈਨੂੰ ਬਚਾ ਲਓ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਕਹਿੰਦੀ, ਮੈਂ ਉਸ ਦੀ ਬਾਂਹ ਫੜ ਕੇ ਉਸ ਨੂੰ ਆਪਣੀ ਤਰਫ ਖਿੱਚ ਲਿਆ।
ਅਤੇ ਮੈਂ ਉਸ ਨੂੰ ਘਸੀੜਦੇ ਹੋਏ ਆਪਣੇ ਨਾਲ ਲਿਜਾਣ ਲੱਗਿਆ। ਉਹ ਰੋ ਰਹੀ ਸੀ, ਚੀਕਾਂ ਮਾਰ ਰਹੀ ਸੀ ਅਤੇ ਮੇਰੇ ਪਿੱਛੇ ਮੇਰੇ ਸਾਥੀ ਉਹਨਾਂ ਲੋਕਾਂ ਤੇ ਬੰਦੂਕ ਤਾਣੇ ਹੋਏ ਸੀ ਤਾਂ ਕਿ ਕੋਈ ਮੈਨੂੰ ਰੋਕ ਨਾ ਸਕੇ। ਉਹ ਕਹਿ ਰਹੀ ਸੀ ਕਿ ਭਗਵਾਨ ਦੇ ਲਈ ਮੈਨੂੰ ਛੱਡ ਦਿਓ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਮੈਂ ਉਸ ਨੂੰ ਕਿਹਾ ਕਿ ਜ਼ਿਆਦੇ ਭੌਂਕ ਨਾ, ਉਸ ਲੜਕੀ ਦਾ ਵੀ ਕੋਈ ਕਸੂਰ ਨਹੀਂ ਸੀ ਜਿਸ ਨੂੰ ਤੇਰੇ ਕਜ਼ਨ ਨੇ ਆਪਣਾ ਨਿਸ਼ਾਨਾ ਬਣਾਇਆ ਸੀ। ਮੈਂ ਉਸ ਨੂੰ ਜੀਪ ਦੀ ਅਗਲੀ ਸੀਟ ਤੇ ਧੱਕਾ ਦਿੱਤਾ। ਪੂਰੇ ਰਾਹ ਉਹ ਇਹੀ ਬੋਲਦੀ ਰਹੀ ਕਿ ਮੇਰਾ ਕੋਈ ਕਸੂਰ ਨਹੀਂ ਹੈ ਅਤੇ ਰੋਂਦੀ ਰਹੀ, ਪਰ ਮੇਰੇ ਤੇ ਉਸ ਦੇ ਰੋਣ ਦਾ ਕੋਈ ਅਸਰ ਨਹੀਂ ਸੀ। ਮੇਰੇ ਸਿਰ ਤੇ ਤਾਂ ਬਦਲੇ ਦਾ ਭੂਤ ਸਵਾਰ ਸੀ। ਮੈਂ ਉਸ ਨੂੰ ਨਜ਼ਰਅੰਦਾਜ਼ ਕੀਤਾ ਅਤੇ ਗੱਡੀ ਸਿੱਧੀ ਆਪਣੇ ਘਰ ਦੇ ਸਾਹਮਣੇ ਲਾਈ। ਮੈਂ ਉਸ ਨੂੰ ਗੱਡੀ 'ਚੋਂ ਕੱਢ ਕੇ ਬੜੀ ਬੇਦਰਦੀ ਨਾਲ ਉਸ ਨੂੰ ਘਰ ਦੇ ਦਰਵਾਜ਼ੇ ਤੇ ਧੱਕਾ ਦਿੱਤਾ। ਇੱਧਰ ਘਰੇ ਮੇਰੇ ਬਾਬਾ ਮੇਰੇ ਇੰਤਜ਼ਾਰ ਵਿੱਚ ਖੜ੍ਹੇ ਸੀ ਅਤੇ ਮੇਰੇ ਬਾਬਾ ਨੇ ਬੜੇ ਹੀ ਗੁੱਸੇ ਨਾਲ ਉਸ ਲੜਕੀ ਨੂੰ ਦੇਖਿਆ ਅਤੇ ਗੁੱਸੇ ਵਿੱਚ ਘਰ ਦੀ ਨੌਕਰਾਣੀ ਨੂੰ ਆਵਾਜ਼ ਦਿੱਤੀ। ਉਹ ਡਰਦੇ ਮਾਰੇ ਬਾਬਾ ਕੋਲ ਪਹੁੰਚੀ ਸੀ। ਬਾਬਾ ਕਹਿਣ ਲੱਗੇ ਕਿ ਇਸ ਲੜਕੀ ਨੂੰ ਸ਼ਾਜਬ ਦੇ ਕਮਰੇ ਵਿੱਚ ਛੱਡ ਆ। ਉਹ ਨੌਕਰਾਣੀ ਉਸ ਨੂੰ ਮੇਰੇ ਕਮਰੇ ਵਿੱਚ ਛੱਡ ਆਈ। ਉਹ ਲੜਕੀ ਹਜੇ ਤੱਕ ਵੀ ਰੋ ਰਹੀ ਸੀ। ਮੈਂ ਵੀ ਉਸ ਲੜਕੀ ਵੱਲ ਦੇਖਦੇ ਹੋਏ ਗੁੱਸੇ ਵਿੱਚ ਆਪਣੀਆਂ ਮੁੱਛਾਂ ਨੂੰ ਮਰੋੜਿਆ ਸੀ। ਜੋ ਕੁਝ ਸਾਡੇ ਕਬੀਲੇ ਦੀ ਲੜਕੀ ਨਾਲ ਕੀਤਾ ਗਿਆ ਸੀ, ਅੱਜ ਮੈਂ ਉਹ ਬਦਲੇ ਦੀ ਅੱਗ ਉਸ ਲੜਕੀ ਦੇ ਸਰੀਰ ਤੋਂ ਬੁਝਾਉਣੀ ਸੀ। ਮੇਰੇ ਬਾਬਾ ਨੇ ਮੈਨੂੰ ਕਮਰੇ ਵੱਲ ਜਾਣ ਦਾ ਇਸ਼ਾਰਾ ਕੀਤਾ ਤੇ ਕਿਹਾ ਕਿ ਤੂੰ ਜਾਣਦਾ ਹੈ ਕਿ ਤੂੰ ਕੀ ਕਰਨਾ ਹੈ? ਮੈਂ ਕਿਹਾ, ਹਾਂ ਬਾਬਾ ਸਾਹਿਬ, ਤੁਸੀਂ ਬੇਫਿਕਰ ਰਹੋ। ਜਿਸ ਕਬੀਲੇ ਦਾ ਮੈਂ ਬੇਟਾ ਸੀ, ਸਾਡੀ ਦੂਜੇ ਕਬੀਲੇ ਵਾਲਿਆਂ ਨਾਲ ਸਾਲਾਂ ਤੋਂ ਦੁਸ਼ਮਣੀ ਚੱਲੀ ਆ ਰਹੀ ਸੀ। ਜੇਕਰ ਦੂਜੇ ਕਬੀਲੇ ਵਾਲੇ ਸਾਡਾ ਇੱਕ ਬੰਦਾ ਮਾਰਦੇ ਤਾਂ ਅਸੀਂ ਉਹਨਾਂ ਦੇ ਦੋ ਬੰਦੇ ਮਾਰਦੇ ਸੀ। ਸਾਡਾ ਪੂਰਾ ਰੋਹਬ ਉਸ ਕਬੀਲੇ ਤੇ ਸੀ। ਜਦੋਂ ਤੋਂ ਮੈਂ ਮੇਰਾ ਹੋਸ਼ ਸੰਭਾਲਿਆ ਸੀ, ਮੈਂ ਇਹੀ ਸਭ ਦੇਖਦਾ ਆ ਰਿਹਾ ਸੀ। ਕਦੇ ਜ਼ਮੀਨ ਨੂੰ ਲੈ ਕੇ ਲੜਾਈ ਹੋ ਜਾਂਦੀ ਅਤੇ ਕਦੇ ਪਾਣੀ ਨੂੰ ਲੈ ਕੇ ਲੜਾਈ ਹੋ ਜਾਂਦੀ ਸੀ। ਜਿੱਥੋਂ ਟਿਊਬਵੈੱਲ ਨਾਲ ਸਾਡੇ ਖੇਤਾਂ ਨੂੰ ਪਾਣੀ ਆਉਂਦਾ ਸੀ, ਉਹ ਟਿਊਬਵੈੱਲ ਦੂਜੇ ਕਬੀਲੇ ਵਿੱਚ ਸੀ। ਜਦੋਂ ਉਹ ਪਾਣੀ ਬੰਦ ਕਰ ਦਿੰਦੇ ਸੀ ਤਾਂ ਸਾਡੀ ਉਹਨਾਂ ਨਾਲ ਲੜਾਈ ਹੋ ਜਾਂਦੀ ਸੀ। ਇਸ ਲੜਾਈ ਵਿੱਚ ਉਹ ਸਾਡਾ ਇੱਕ ਬੰਦਾ ਮਾਰਦੇ ਤਾਂ ਅਸੀਂ ਉਹਨਾਂ ਦੇ ਦੋ ਬੰਦੇ ਮਾਰਦੇ ਸੀ। ਕਈ ਵਾਰ ਅਸੀਂ ਉਹਨਾਂ ਦੇ ਖੇਤਾਂ ਨੂੰ ਵੀ ਅੱਗ ਲਾ ਦਿੱਤੀ ਸੀ ਅਤੇ ਉਹ ਵੀ ਇਸ ਤਰ੍ਹਾਂ ਹੀ ਬਦਲੇ ਵਿੱਚ ਸਾਡੇ ਖੇਤਾਂ ਨੂੰ ਤਬਾਹ ਕਰ ਦਿੰਦੇ ਸੀ। ਸਾਡੀ ਦੁਸ਼ਮਣੀ ਸਮੇਂ ਸਿਰ ਵੱਧਦੀ ਜਾ ਰਹੀ ਸੀ। ਇੱਕ ਹਾਦਸੇ ਨੇ ਤਾਂ ਮੇਰੇ ਹੋਸ਼ ਹੀ ਉਡਾ ਕੇ ਰੱਖ ਦਿੱਤੇ ਸੀ। ਮੇਰੇ ਇੱਕ ਦੋਸਤ ਨੇ ਦੂਜੇ ਕਬੀਲੇ ਦੀ ਲੜਕੀ ਨੂੰ ਪਿਆਰ ਕੀਤਾ ਅਤੇ ਉਸ ਨੂੰ ਭਜਾ ਕੇ ਦੂਜੇ ਦੇਸ਼ ਲੈ ਗਿਆ ਸੀ। ਪਰ ਮੈਂ ਇਹ ਨਹੀਂ ਜਾਣਦਾ ਸੀ ਕਿ ਉਹ ਸਾਡੇ ਕਬੀਲੇ ਦੀ ਲੜਕੀ ਨਾਲ ਇੰਨਾ ਬੁਰਾ ਵਰਤਾਵ ਕਰਨਗੇ। ਹੁਣ ਤੱਕ ਜੋ ਵੀ ਲੜਾਈਆਂ ਹੁੰਦੀਆਂ ਆ ਰਹੀਆਂ ਸਨ, ਸਿਰਫ ਮਰਦਾਂ ਵਿੱਚ ਹੀ ਹੁੰਦੀਆਂ ਸਨ। ਨਾ ਹੀ ਤਾਂ ਉਹਨਾਂ ਨੇ ਕਦੇ ਸਾਡੇ ਕਬੀਲੇ ਦੀ ਕਿਸੇ ਔਰਤ ਵੱਲ ਅੱਖ ਚੱਕ ਕੇ ਦੇਖਿਆ ਸੀ, ਅਤੇ ਨਾ ਹੀ ਅਸੀਂ ਉਹਨਾਂ ਦੇ ਕਬੀਲੇ ਦੀ ਕਿਸੇ ਔਰਤ ਨੂੰ ਅੱਖ ਭਰ ਕੇ ਦੇਖਿਆ ਸੀ। ਪਰ ਇਹ ਜੋ ਵੀ ਹੋਇਆ ਸੀ, ਸਾਨੂੰ ਇਸ ਦੀ ਕੋਈ ਜਾਣਕਾਰੀ ਨਹੀਂ ਸੀ। ਸਾਨੂੰ ਨਹੀਂ ਪਤਾ ਸੀ ਕਿ ਸਾਡੇ ਕਬੀਲੇ ਦਾ ਕੋਈ ਲੜਕਾ ਇਸ ਤਰ੍ਹਾਂ ਦੀ ਹਰਕਤ ਕਰ ਸਕਦਾ ਹੈ ਅਤੇ ਇਸ ਹਰਕਤ ਕਾਰਨ ਅਸੀਂ ਉਸ ਕਬੀਲੇ ਵਾਲਿਆਂ ਤੋਂ ਮਾਫ਼ੀ ਵੀ ਮੰਗੀ ਸੀ ਅਤੇ ਕਿਹਾ ਸੀ ਕਿ ਇਸ ਕੰਮ ਵਿੱਚ ਲੜਕੀ ਵੀ ਓਨੀ ਹੀ ਕਸੂਰਵਾਰ ਸੀ ਜਿੰਨਾ ਕੁ ਸਾਡੇ ਕਬੀਲੇ ਵਾਲਾ ਲੜਕਾ। ਅਤੇ ਅਸੀਂ ਹੁਣ ਉਹਨਾਂ ਨੂੰ ਕਿਹਾ ਸੀ, ਤੁਸੀਂ ਹੁਣ ਇਸ ਗੱਲ ਨੂੰ ਇੱਥੇ ਹੀ ਰਫਾ ਦਫਾ ਕਰ ਦਿਓ। ਪਰ ਉਹਨਾਂ ਨੇ ਜੋ ਹਰਕਤ ਉਸ ਲੜਕੀ ਨਾਲ ਕਰੀ ਸੀ, ਉਹ ਮੇਰੇ ਬਾਪ ਦੇ ਇੱਕ ਵਫਾਦਾਰ ਨੌਕਰ ਦੀ ਬੇਟੀ ਸੀ। ਉਸ ਆਦਮੀ ਨੇ ਆਪਣੀ ਸਾਰੀ ਉਮਰ ਮੇਰੇ ਬਾਪ ਦੀ ਵਫਾਦਾਰੀ ਅਤੇ ਗੁਲਾਮੀ ਵਿੱਚ ਕੱਢੀ ਸੀ। ਉਸ ਦੀ ਬੇਟੀ ਸ਼ਹਿਰ ਪੜ੍ਹਨ ਜਾਂਦੀ ਸੀ ਅਤੇ ਜਮਾਲ ਉਸ ਨੂੰ ਬੱਸ 'ਚੋਂ ਉਤਾਰ ਕੇ ਆਪਣੇ ਘਰੇ ਲੈ ਗਿਆ ਅਤੇ ਫਿਰ ਉਸ ਨੂੰ ਆਪਣੇ ਬੇਟੇ ਦੇ ਹਵਾਲੇ ਕਰ ਦਿੱਤਾ। 3 ਦਿਨਾਂ ਤੱਕ ਉਸ ਲੜਕੀ ਨੂੰ ਆਪਣੇ ਕੋਲ ਰੱਖਿਆ ਸੀ ਅਤੇ ਉਸ ਨਾਲ ਜਾਨਵਰਾਂ ਜਿਹਾ ਵਰਤਾਵ ਕੀਤਾ ਸੀ ਅਤੇ ਫਿਰ ਚੌਥੇ ਦਿਨ ਸਾਡੇ ਕਬੀਲੇ ਦੀ ਦਹਿਲੀਜ਼ 'ਤੇ ਸੁੱਟ ਕੇ ਆਪਣੀ ਜਿੱਤ ਦਿਖਾਈ ਸੀ। ਹੁਣ ਗੱਲ ਸਾਡੀ ਇੱਜ਼ਤ 'ਤੇ ਆ ਗਈ ਸੀ। ਸਾਡੀ ਵਜ੍ਹਾ ਨਾਲ ਇੱਕ ਵਫਾਦਾਰ ਨੌਕਰ ਦੀ ਬੇਟੀ ਦੀ ਇੱਜ਼ਤ ਬਰਬਾਦ ਹੋ ਗਈ ਸੀ। ਪਰ ਉਸ ਲੜਕੀ ਮਰੀਨਾ ਨਾਲ ਜੋ ਕੁਝ ਵੀ ਕੀਤਾ ਗਿਆ ਸੀ, ਉਹ ਬਹੁਤ ਗਲਤ ਕੀਤਾ ਗਿਆ ਸੀ। ਹੁਣ ਉਹ ਬੇਚਾਰੀ ਦਿਮਾਗੀ ਮਰੀਜ਼ ਬਣ ਗਈ ਸੀ। ਜਦੋਂ ਉਹ ਕਿਸੇ ਵੀ ਮਰਦ ਨੂੰ ਦੇਖਦੀ ਤਾਂ ਉਹ ਚੀਕਾਂ ਮਾਰਨ ਲੱਗਦੀ ਹੈ। ਇੱਥੋਂ ਤੱਕ ਕਿ ਉਹ ਆਪਣੇ ਪਾਪਾ ਤੇ ਭਰਾ ਨੂੰ ਦੇਖ ਕੇ ਵੀ ਚੀਕਾਂ ਮਾਰਨ ਲੱਗ ਜਾਂਦੀ ਸੀ ਅਤੇ ਕਹਿੰਦੀ ਸੀ ਕਿ ਮੇਰੇ ਕੋਲ ਨਾ ਆਓ। ਸਾਡੇ ਉਸ ਨੌਕਰ ਦੀ ਹਾਲਤ ਤਾਂ ਇਸ ਤਰ੍ਹਾਂ ਦੀ ਹੋ ਗਈ ਸੀ ਜਿਵੇਂ ਉਹ ਜਿਉਂਦੇ ਜੀ ਮਰ ਗਿਆ ਹੋਵੇ। ਇਸ ਲਈ ਮੈਂ ਉਸ ਲੜਕੀ 'ਤੇ ਹੱਥ ਪਾਇਆ ਸੀ ਜੋ ਜਮਾਲ ਦੀ ਸਖੀ ਭਤੀਜੀ ਸੀ। ਜੇਕਰ ਉਸ ਦੇ ਕਬੀਲੇ ਦੀ ਹੋਰ ਲੜਕੀ ਹੁੰਦੀ ਤਾਂ ਉਸ ਨੂੰ ਇੰਨਾ ਫਰਕ ਨਹੀਂ ਪੈਂਦਾ ਸੀ। ਇਸ ਲਈ ਮੈਂ ਉਸ ਦੀ ਸਕੀ ਭਤੀਜੀ ਨੂੰ ਨਿਸ਼ਾਨਾ ਬਣਾਇਆ ਸੀ। ਮੈਂ ਆਪਣੀਆਂ ਅੱਖਾਂ ਲਾਲ ਕਰਕੇ ਬੜੇ ਹੀ ਗੁੱਸੇ ਵਿੱਚ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਉਹ ਲੜਕੀ ਬੈੱਡ 'ਤੇ ਬੈਠੀ ਰੋ ਰਹੀ ਸੀ। ਜਦੋਂ ਮੈਂ ਕਮਰੇ ਦਾ ਦਰਵਾਜ਼ਾ ਜ਼ੋਰ ਦੀ ਬੰਦ ਕੀਤਾ ਤਾਂ ਦਰਵਾਜ਼ੇ ਦੇ ਬੰਦ ਹੋਣ ਦੀ ਆਵਾਜ਼ ਸੁਣ ਕੇ ਉਹ ਡਰ ਦੇ ਮਾਰੇ ਕੰਬਣ ਲੱਗ ਗਈ ਸੀ। ਉਹ ਉਸੇ ਸਮੇਂ ਡਰ ਕੇ ਖੜ੍ਹੀ ਹੋ ਗਈ ਸੀ ਅਤੇ ਮੈਨੂੰ ਦੇਖ ਕੇ ਉਹ ਕਈ ਕਦਮ ਪਿੱਛੇ ਹਟੀ ਸੀ। ਉਸ ਨੂੰ ਦੇਖ ਕੇ ਮੇਰੇ ਚਿਹਰੇ 'ਤੇ ਵੀ ਇੱਕ ਅਜੀਬ ਜਿਹੀ ਮੁਸਕਰਾਹਟ ਆ ਗਈ ਸੀ। ਮੈਂ ਉਸ ਦੇ ਕੋਲ ਗਿਆ ਅਤੇ ਦੁਪੱਟੇ ਸਮੇਤ ਉਸ ਦੇ ਵਾਲ ਫੜ ਕੇ ਉਸ ਦਾ ਮੂੰਹ ਆਪਣੀ ਮੂੰਹ ਦੇ ਕੋਲ ਕੀਤਾ। ਉਸ ਨੇ ਆਪਣੇ ਦੋਨੇ ਹੱਥ ਮੇਰੇ ਸੀਨੇ 'ਤੇ ਰੱਖ ਕੇ ਮੈਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਉਸ ਨੂੰ ਕਿਹਾ ਕਿ ਡਰ ਲੱਗ ਰਿਹਾ ਹੈ ਮੇਰੇ ਤੋਂ? ਉਸੇ ਸਮੇਂ ਉਸ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਸੀ। ਮੈਂ ਉਸ ਨੂੰ ਕਿਹਾ, ਏ ਲੜਕੀ, ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਅਤੇ ਮੇਰੇ ਨਾਲ ਗੱਲ ਕਰ। ਮੈਂ ਤੇਰੀਆਂ ਅੱਖਾਂ ਵਿੱਚ ਦਰਦ ਦੇਖਣਾ ਚਾਹੁੰਦਾ ਹਾਂ, ਬੇਵਸੀ ਅਤੇ ਮਜਬੂਰੀ ਦੇ ਹੰਝੂ। ਉਸ ਨੇ ਇੱਕ ਨਜ਼ਰ ਮੇਰੇ ਵੱਲ ਦੇਖੀ ਸੀ। ਪਤਾ ਨਹੀਂ ਕੀ ਸੀ ਉਸ ਦੀਆਂ ਨਜ਼ਰਾਂ ਵਿੱਚ, ਜਿਸ ਨੂੰ ਦੇਖ ਕੇ ਮੇਰੀ ਚੱਲਦੀ ਹੋਈ ਜ਼ਬਾਨ ਇੱਕਦਮ ਰੁਕ ਗਈ ਸੀ। ਪਤਾ ਨਹੀਂ ਉਸ ਦੀਆਂ ਅੱਖਾਂ ਸੀ ਕਿ ਕੋਈ ਗਹਿਰਾ ਸਮੁੰਦਰ। ਉਸ ਦੀਆਂ ਅੱਖਾਂ ਵਿੱਚੋਂ ਆਉਣ ਵਾਲੇ ਹੰਝੂ ਮੇਰੇ ਦਿਲ ਨੂੰ ਛੂਹ ਗਏ ਸੀ। ਬਿਨਾਂ ਕੁਝ ਕਹੇ ਹੀ ਉਸ ਦੀਆਂ ਅੱਖਾਂ ਪਤਾ ਨਹੀਂ ਮੈਨੂੰ ਕੀ ਕਹਿ ਗਈਆਂ ਸੀ। ਜਿਵੇਂ ਜਿਵੇਂ ਹੀ ਮੈਂ ਉਸ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ, ਮੇਰਾ ਦਿਲ ਵੱਸੋਂ ਬਾਹਰ ਹੁੰਦਾ ਜਾ ਰਿਹਾ ਸੀ।
ਪਹਿਲੀ ਵਾਰ ਮੈਂ ਦਿਲ ਦੀਆਂ ਧੜਕਣਾਂ ਆਪਣੇ ਕੰਨਾਂ ਰਾਹੀਂ ਇੰਨੀ ਤੇਜ਼ ਸੁਣ ਰਿਹਾ ਸੀ। ਇੱਕਦਮ ਪਤਾ ਨਹੀਂ ਮੈਨੂੰ ਕੀ ਹੋਇਆ ਸੀ। ਮੈਂ ਉਸ ਦੇ ਵਾਲਾਂ ਨੂੰ ਛੱਡਿਆ ਤੇ ਉਸ ਤੋਂ ਦੋ ਕਦਮ ਪਿੱਛੇ ਹੋ ਗਿਆ ਸੀ। ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ ਸੀ। ਉਹ ਲੜਕੀ ਆਪਣੀ ਜ਼ੁਬਾਨ ਤੋਂ ਤਾਂ ਕੁਝ ਨਹੀਂ ਕਹਿ ਰਹੀ ਸੀ, ਪਰ ਉਸ ਦੀਆਂ ਅੱਖਾਂ ਜੋ ਕੁਝ ਮੈਨੂੰ ਕਹਿ ਰਹੀਆਂ ਸਨ, ਉਸ ਨੂੰ ਬਿਆਨ ਕਰਨ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ। ਕੁਝ ਸਮੇਂ ਲਈ ਮੈਂ ਬੈੱਡ ਤੇ ਜਾ ਕੇ ਬੈਠ ਗਿਆ। ਉਹ ਲੜਕੀ ਹਜੇ ਤੱਕ ਵੀ ਆਪਣੇ ਦੁਲਹਨ ਦੇ ਜੋੜੇ ਵਿੱਚ ਖੜ੍ਹੀ ਸੀ ਅਤੇ ਆਪਣੇ ਹੁਸਨ ਦੇ ਨਾਲ ਕਿਆਮਤ ਹੀ ਢਾਹ ਰਹੀ ਸੀ। ਹੋਣਾ ਤਾਂ ਇਹ ਚਾਹੀਦਾ ਸੀ ਕਿ ਮੈਂ ਉਸ ਨੂੰ ਦੇਖ ਕੇ ਬੇਕਾਬੂ ਹੋਣ ਵਾਲੇ ਜਜ਼ਬਾਤਾਂ ਨੂੰ ਹੋਰ ਵੀ ਭੜਕਾਉਂਦਾ ਅਤੇ ਆਪਣੇ ਜਨੂੰਨ ਨੂੰ ਆਪਣੀ ਹਵਸ ਦਾ ਨਿਸ਼ਾਨਾ ਬਣਾ ਲੈਂਦਾ। ਇਸ ਕੰਮ ਲਈ ਤਾਂ ਮੈਨੂੰ ਇਸ ਕਮਰੇ ਵਿੱਚ ਭੇਜਿਆ ਗਿਆ ਸੀ ਅਤੇ ਮੈਂ ਇਹ ਕੰਮ ਕਰਨਾ ਵੀ ਸੀ। ਮੈਂ ਉਹਨਾਂ ਤੋਂ ਬਦਲਾ ਲੈਣਾ ਸੀ। ਉਹ ਦੁਲਹਨ ਦੀ ਤਰ੍ਹਾਂ ਸਜੀ ਹੋਈ ਮੇਰੇ ਸਾਹਮਣੇ ਖੜ੍ਹੀ ਸੀ। ਹੁਣ ਇਸ ਤਰ੍ਹਾਂ ਦਾ ਵੀ ਨਹੀਂ ਸੀ ਕਿ ਉਸ ਨੂੰ ਦੇਖ ਕੇ ਮੇਰੇ ਜਜ਼ਬਾਤ ਠੰਡੇ ਹੋ ਗਏ ਸੀ। ਮੇਰਾ ਦਿਲ ਤਾਂ ਇਸ ਤਰ੍ਹਾਂ ਕਰ ਰਿਹਾ ਸੀ ਕਿ ਬਿਨਾਂ ਸਮਾਂ ਗਵਾਏ ਉਸ ਨੂੰ ਨੋਚ ਖਾਵਾਂ, ਪਰ ਉਸ ਦੀਆਂ ਅੱਖਾਂ ਵਿੱਚੋਂ ਆਉਣ ਵਾਲੇ ਹੰਝੂਆਂ ਨੇ ਤਾਂ ਮੇਰੇ ਦਿਲ ਅੰਦਰ ਹੋਰ ਹੀ ਜਜ਼ਬਾਤ ਜਗਾ ਦਿੱਤੇ ਸੀ। ਇਹ ਜਜ਼ਬਾਤ ਨੂੰ ਮੈਂ ਸਮਝ ਨਹੀਂ ਪਾ ਰਿਹਾ ਸੀ। ਮੈਂ ਵਾਰ-ਵਾਰ ਮਰੀਨਾ ਦਾ ਚਿਹਰਾ ਆਪਣੀਆਂ ਅੱਖਾਂ ਸਾਹਮਣੇ ਲਿਆਉਂਦਾ ਆ ਰਿਹਾ ਸੀ ਤਾਂ ਕਿ ਮੈਨੂੰ ਗੁੱਸਾ ਆਵੇ ਅਤੇ ਮੈਂ ਉਹ ਸਭ ਕੁਝ ਕਰ ਬੈਠਾਂ ਜਿਹਦੇ ਲਈ ਮੈਂ ਇਸ ਕਮਰੇ ਵਿੱਚ ਆਇਆ ਸੀ। ਇਸ ਨੂੰ ਮਾਰਾਂ ਅਤੇ ਇਸ ਦੀ ਚੁੰਨੀ ਲਾਹ ਕੇ ਸੁੱਟ ਦੇਵਾਂ ਅਤੇ ਇਸ ਦੇ ਕੱਪੜਿਆਂ ਨੂੰ ਫਾੜ ਦੇਵਾਂ ਅਤੇ ਇਸ ਨਾਲ ਉਹ ਸਭ ਕਰਾਂ ਜੋ ਮਰੀਨਾ ਨਾਲ ਹੋਇਆ ਸੀ। ਪਰ ਮੇਰੇ ਜਜ਼ਬਾਤ ਮੇਰੇ ਕਾਬੂ ਤੋਂ ਬਾਹਰ ਹੋ ਰਹੇ ਸਨ। ਮੈਨੂੰ ਗੁੱਸਾ ਆ ਰਿਹਾ ਸੀ। ਮੇਰੇ ਅੰਦਰ ਦਾ ਜਾਨਵਰ ਜਾਗ ਹੀ ਨਹੀਂ ਰਿਹਾ ਸੀ। ਸ਼ਾਇਦ ਵਜ੍ਹਾ ਇਹ ਸੀ ਕਿ ਮੈਂ ਅੱਜ ਤੱਕ ਕਿਸੇ ਲੜਕੀ ਨਾਲ ਇਸ ਤਰ੍ਹਾਂ ਦਾ ਕੀਤਾ ਨਹੀਂ ਸੀ। ਬੇਸ਼ੱਕ ਮੈਂ ਸਰਦਾਰ ਦਾ ਬੇਟਾ ਸੀ, ਪਰ ਮੇਰੇ ਪਾਪਾ ਨੇ ਮੈਨੂੰ ਕਦੇ ਵੀ ਇਸ ਤਰ੍ਹਾਂ ਦੀ ਪਰਵਰਿਸ਼ ਨਹੀਂ ਦਿੱਤੀ ਸੀ ਕਿ ਔਰਤ ਨਾਲ ਬੁਰਾ ਸਲੂਕ ਕਰਾਂ ਜਾਂ ਬਾਹਰ ਕੁੜੀਆਂ ਨਾਲ ਆਸ਼ਕੀ ਕਰਾਂ। ਹੁਣ ਮੈਂ ਇਹ ਸੋਚ ਰਿਹਾ ਸੀ, ਜੋ ਕੰਮ ਮੈਂ ਅੱਜ ਤੱਕ ਨਹੀਂ ਕੀਤਾ ਸੀ, ਉਸ ਨੂੰ ਕਰਨ ਲਈ ਸ਼ਾਇਦ ਮੈਨੂੰ ਮੇਰੇ ਹੋਸ਼ ਖੋਹਣੇ ਪੈਣਗੇ। ਜਦੋਂ ਕਦੇ ਅਸੀਂ ਯਾਰ ਇਕੱਠੇ ਬੈਠਦੇ ਸਨ ਤਾਂ ਅਸੀਂ ਥੋੜ੍ਹੀ ਜਿਹੀ ਸ਼ਰਾਬ ਪੀ ਲੈਂਦੇ ਸੀ, ਪਰ ਉਹ ਵੀ ਬਾਹਲੀ ਨਹੀਂ ਕਿ ਅਸੀਂ ਆਪਣੇ ਹੋਸ਼ ਅਤੇ ਹਵਾਸ਼ ਨੂੰ ਖੋ ਬੈਠਦੇ। ਪਰ ਹੁਣ ਮੈਨੂੰ ਨਸ਼ੇ ਦੀ ਸਖਤ ਜ਼ਰੂਰਤ ਸੀ। ਮੈਂ ਇਹ ਸੋਚ ਰਿਹਾ ਸੀ, ਸ਼ਾਇਦ ਨਸ਼ਾ ਕਰਕੇ ਮੇਰੇ ਅੰਦਰ ਦਾ ਜਾਨਵਰ ਜਾਗ ਜਾਵੇ। ਜਦੋਂ ਮੈਂ ਆਪਣੀ ਅਲਮਾਰੀ ਖੋਲ੍ਹੀ ਤਾਂ ਉਹ ਬੋਤਲਾਂ ਮੇਰੀ ਅਲਮਾਰੀ ਵਿੱਚ ਪਈਆਂ ਹੋਈਆਂ ਸਨ, ਜੋ ਅਸੀਂ ਦੋਸਤ ਮਿਲ ਕੇ ਇਕੱਠੇ ਪੀਂਦੇ ਸੀ ਅਤੇ ਸਾਰੇ ਇਕੱਠੇ ਬੈਠ ਕੇ ਗੱਲਾਂ ਕਰਦੇ ਸਮੇਂ ਥੋੜ੍ਹੀ ਥੋੜ੍ਹੀ ਸ਼ਰਾਬ ਪੀਂਦੇ ਸੀ ਅਤੇ ਤਾਸ਼ ਵੀ ਖੇਡਦੇ ਸੀ। ਮੇਰੇ ਹੱਥ ਵਿੱਚ ਉਹ ਸ਼ਰਾਬ ਦੀ ਬੋਤਲ ਦੇਖ ਕੇ ਉਹ ਕੁੜੀ ਡਰ ਗਈ ਅਤੇ ਮੇਰੇ ਤੋਂ ਦੋ ਕਦਮ ਪਿੱਛੇ ਹਟ ਗਈ। ਉਹ ਕੰਧ ਨਾਲ ਜਾ ਲੱਗੀ ਸੀ। ਮੈਂ ਬੋਤਲ ਖੋਲ੍ਹੀ ਅਤੇ ਪੂਰੀ ਬੋਤਲ ਪੀਣ ਲੱਗਿਆ। ਮੈਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ। ਬਸ ਮੈਂ ਮੇਰੇ ਅੰਦਰ ਦੇ ਜਾਨਵਰ ਨੂੰ ਜਗਾਉਣ ਲਈ ਜੋ ਕੁਝ ਕਰ ਸਕਦਾ ਸੀ, ਮੈਂ ਉਹ ਕਰ ਰਿਹਾ ਸੀ। ਮੈਨੂੰ ਪਹਿਲੀ ਉਹ ਘੁੱਟ ਬਹੁਤ ਕੌੜੀ ਲੱਗੀ ਸੀ, ਕਿਉਂਕਿ ਪਹਿਲਾਂ ਮੈਂ ਸ਼ਰਾਬ ਪਾਣੀ ਵਿੱਚ ਮਿਲਾ ਕੇ ਪੀਂਦਾ ਸੀ, ਪਰ ਅੱਜ ਮੈਂ ਉਹ ਬਿਨਾਂ ਪਾਣੀ ਤੋਂ ਹੀ ਪੀ ਰਿਹਾ ਸੀ। ਔਖੀ ਹੀ ਸਹੀ, ਪਰ 4-5 ਘੁੱਟਾਂ ਮੈਂ ਸ਼ਰਾਬ ਦੀਆਂ ਪੀ ਲਈਆਂ ਸੀ। ਐਨੀ ਸ਼ਰਾਬ ਹੀ ਬਹੁਤ ਹੁੰਦੀ ਹੈ ਬੰਦੇ ਨੂੰ ਬੇਕਾਬੂ ਕਰਨ ਲਈ। ਕੁਝ ਹੀ ਸਮੇਂ ਬਾਅਦ ਮੈਨੂੰ ਨਸ਼ਾ ਚੜ੍ਹਨ ਲੱਗਿਆ ਸੀ। ਮੈਂ ਆਪਣੇ ਡਗਮਗਾਉਂਦੇ ਪੈਰਾਂ ਨਾਲ ਉਸ ਵੱਲ ਵਧਿਆ। ਹੁਣ ਉਸ ਦੀਆਂ ਅੱਖਾਂ ਵਿੱਚ ਉਹ ਸਭ ਕੁਝ ਸੀ ਜੋ ਮੈਂ ਦੇਖਣਾ ਚਾਹੁੰਦਾ ਸੀ, ਬੇਵਸੀ, ਮਜਬੂਰੀ। ਮੈਂ ਉਸ ਨੂੰ ਬਾਂਹ ਤੋਂ ਫੜ ਕੇ ਆਪਣੀ ਛਾਤੀ ਨਾਲ ਲਾ ਕੇ ਜ਼ੋਰ ਦੀ ਘੁੱਟ ਦਿੱਤਾ। ਇਸ ਤੋਂ ਪਹਿਲਾਂ ਕਿ ਮੈਂ ਆਪਣਾ ਵੱਸ ਖੋ ਬੈਠਦਾ, ਗੋਲੀਆਂ ਦੀ ਆਵਾਜ਼ ਆਉਣ ਲੱਗੀ। ਮੈਂ ਪਿੱਛੇ ਹਟ ਗਿਆ। ਉਸ ਸਮੇਂ ਮੈਂ ਉਸ ਲੜਕੀ ਨੂੰ ਆਪਣੇ ਆਪ ਤੋਂ ਦੂਰ ਕੀਤਾ। ਮੇਰੇ ਕਮਰੇ ਦਾ ਦਰਵਾਜ਼ਾ ਜ਼ੋਰ-ਜ਼ੋਰ ਦੀ ਵੱਜਣ ਲੱਗਿਆ। ਮੈਂ ਨਸ਼ੇ ਵਿੱਚ ਖੜ੍ਹਾ ਸੀ। ਮੁਸ਼ਕਿਲ ਨਾਲ ਮੈਂ ਦਰਵਾਜ਼ੇ 'ਤੇ ਪਹੁੰਚਿਆ ਸੀ। ਬਹੁਤ ਮੁਸ਼ਕਿਲ ਨਾਲ ਮੈਂ ਦਰਵਾਜ਼ਾ ਖੋਲ੍ਹਿਆ। ਮੇਰੀਆਂ ਅੱਖਾਂ ਨਸ਼ੇ ਦੇ ਕਾਰਨ ਬੰਦ ਹੋ ਰਹੀਆਂ ਸਨ। ਸਾਹਮਣੇ ਮੇਰਾ ਵੱਡਾ ਭਾਈ ਖੜ੍ਹਾ ਸੀ। ਉਹ ਕਹਿਣ ਲੱਗਿਆ ਕਿ ਇਸ ਲੜਕੀ ਦੇ ਕਬੀਲੇ ਵਾਲਿਆਂ ਨੇ ਸਾਡੀ ਹਵੇਲੀ 'ਤੇ ਹਮਲਾ ਕਰ ਦਿੱਤਾ ਹੈ। ਮੈਂ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਕਿਹਾ ਕਿ ਇਸ ਦਾ ਕੀ ਮਤਲਬ? ਉਹ ਕਹਿਣ ਲੱਗਿਆ ਕਿ ਇਸ ਲੜਕੀ ਵਾਲਿਆਂ ਨੇ ਦੂਸਰੇ ਕਬੀਲੇ ਨਾਲ ਮਿਲ ਕੇ ਹਵੇਲੀ 'ਤੇ ਹਮਲਾ ਕਰ ਦਿੱਤਾ ਹੈ। ਇਸ ਲੜਕੀ ਦੇ ਕਬੀਲੇ ਵਾਲੇ ਤਾਂ ਸਾਡੇ ਸਾਹਮਣੇ ਕੁਝ ਵੀ ਨਹੀਂ, ਪਰ ਦੂਸਰੇ ਕਬੀਲੇ ਵਾਲੇ ਬਹੁਤ ਹੀ ਤਾਕਤਵਰ ਲੋਕ ਹਨ। ਉਹ ਉਸ ਕਬੀਲੇ ਦੇ ਸਭ ਤੋਂ ਵੱਡੇ ਹਿਮਾਇਤੀ ਵੀ ਹਨ। ਜਦੋਂ ਉਸ ਕਬੀਲੇ ਵਾਲਿਆਂ ਨੂੰ ਪਤਾ ਲੱਗਿਆ ਕਿ ਅਸੀਂ ਇਸ ਕਬੀਲੇ ਦੀ ਲੜਕੀ ਨੂੰ ਚੱਕ ਕੇ ਲੈ ਕੇ ਆਏ ਹਾਂ, ਉਸੇ ਸਮੇਂ ਤੋਂ ਹੀ ਉਹ ਕਬੀਲਾ ਇਸ ਕਬੀਲੇ ਵਾਲਿਆਂ ਨਾਲ ਮਿਲ ਗਿਆ ਹੈ ਅਤੇ ਆਪਣੇ ਕਬੀਲੇ ਵਿੱਚ ਆ ਗਏ ਹਨ। ਹਵੇਲੀ ਅਤੇ ਕਬੀਲੇ ਨੂੰ ਵੀ ਉਹਨਾਂ ਨੇ ਚਾਰੋਂ ਤਰਫ ਤੋਂ ਘੇਰ ਲਿਆ ਹੈ। ਕਹਿ ਰਹੇ ਹਨ, ਲੜਕੀ ਨੂੰ ਵਾਪਸ ਭੇਜੋ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰ ਦੇਵਾਂਗੇ। ਮੈਂ ਕਿਹਾ, ਇਸ ਤਰ੍ਹਾਂ ਕਿਵੇਂ ਵਾਪਸ ਕਰ ਦੇਵਾਂਗੇ ਲੜਕੀ? ਲੜਕੀ ਨਹੀਂ ਦੇ ਸਕਦੇ ਹਾਂ। ਮੈਂ ਹੁਣ ਸ਼ਰਾਬ ਪੀ ਕੇ ਪਛਤਾ ਰਿਹਾ ਸੀ, ਕਿਉਂਕਿ ਸ਼ਰਾਬ ਦਾ ਨਸ਼ਾ ਮੇਰੇ 'ਤੇ ਬਹੁਤ ਹਾਵੀ ਹੋ ਰਿਹਾ ਸੀ। ਜਦੋਂ ਮੇਰਾ ਭਰਾ ਉਸ ਲੜਕੀ ਕੋਲ ਗਿਆ, ਉਹ ਲੜਕੀ ਕਹਿਣ ਲੱਗੀ ਕਿ ਮੈਨੂੰ ਮਾਫ ਕਰ ਦਿਓ, ਪਰ ਮੈਨੂੰ ਛੱਡ ਦਿਓ। ਮੈਂ ਮੇਰੇ ਮੰਗੇਤਰ ਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਜੋ ਜ਼ੁਲਮ ਮੇਰੇ ਚਾਚੇ ਨੇ ਉਸ ਲੜਕੀ ਨਾਲ ਕੀਤਾ ਸੀ, ਮੈਂ ਉਸ 'ਤੇ ਬੋਲੀ ਵੀ ਸੀ। ਮੇਰਾ ਯਕੀਨ ਕਰੋ, ਉਸ ਸਮੇਂ ਮੈਂ ਮੇਰੇ ਚਾਚੇ ਨਾਲ ਬਹੁਤ ਲੜਾਈ ਕੀਤੀ ਸੀ ਅਤੇ ਮੇਰੇ ਚਾਚੇ ਨੂੰ ਰੋਕਿਆ ਵੀ ਸੀ। ਮੈਨੂੰ ਉਸ ਲੜਕੀ ਨਾਲ ਕੀਤੀ ਹੋਈ ਜ਼ਿਆਦਤੀ ਦਾ ਬਹੁਤ ਦੁੱਖ ਹੈ। ਮੇਰਾ ਯਕੀਨ ਕਰੋ, ਮੈਂ ਜੋ ਕਹਿ ਰਹੀ ਹਾਂ ਸੱਚ ਕਹਿ ਰਹੀ ਹਾਂ। ਬਸ ਮੈਨੂੰ ਆਪਣੇ ਬਦਲੇ ਦਾ ਨਿਸ਼ਾਨਾ ਨਾ ਬਣਾਓ।
ਇਸ ਲੜਾਈ ਨੂੰ ਹੋਰ ਅੱਗੇ ਨਾ ਵਧਾਓ। ਮੇਰਾ ਮੰਗੇਤਰ ਮੈਨੂੰ ਬਹੁਤ ਪਿਆਰ ਕਰਦਾ ਹੈ। ਜੇਕਰ ਤੁਸੀਂ ਗੋਲੀ ਚਲਾਉਣਾ ਜਾਣਦੇ ਹੋ ਤਾਂ ਉਹ ਵੀ ਗੋਲੀ ਚਲਾਉਣਾ ਜਾਣਦਾ ਹੈ। ਜਿਉਂਦਾ ਉਹ ਵੀ ਤੁਹਾਨੂੰ ਨਹੀਂ ਛੱਡੇਗਾ, ਮਾਰ ਦੇਵੇਗਾ ਤੁਹਾਨੂੰ। ਉਸ ਲੜਕੀ ਦੀ ਗੱਲ ਸੁਣ ਕੇ ਮੈਨੂੰ ਗੁੱਸਾ ਆਉਣ ਲੱਗਿਆ। ਮੈਂ ਉਸ ਨੂੰ ਕਿਹਾ, ਜੇਕਰ ਉਸ ਨੂੰ ਤੇਰੇ ਨਾਲ ਇੰਨੀ ਹੀ ਮੁਹੱਬਤ ਸੀ ਤਾਂ ਉਸ ਨੇ ਤੇਰੇ ਤੋਂ ਬਿਨਾਂ ਦੂਜੀ ਲੜਕੀ ਨੂੰ ਹੱਥ ਕਿਉਂ ਲਾਇਆ? ਕਿਵੇਂ ਉਹ ਕਿਸੇ ਦੂਜੀ ਲੜਕੀ ਨਾਲ ਜਾਨਵਰਾਂ ਦੀ ਤਰ੍ਹਾਂ ਸਲੂਕ ਕਰ ਸਕਦਾ ਹੈ? ਫੇਰ ਉਹ ਤੈਨੂੰ ਕਿਵੇਂ ਛੱਡ ਦੇਵੇਗਾ? ਤੂੰ ਪਾਗਲ ਹੋ ਗਈ ਹੈ ਜੋ ਇੱਕ ਜਾਨਵਰ ਜਿਹੇ ਇਨਸਾਨ ਨੂੰ ਪਿਆਰ ਕਰਦੀ ਹੈ। ਮੈਂ ਤੇਰੇ ਮੰਗੇਤਰ ਦਾ ਮੂੰਹ ਤੋੜਨਾ ਵੀ ਜਾਣਦਾ ਹਾਂ। ਵੈਸੇ ਵੀ ਮੈਂ ਤੇਰੇ ਨਾਲ ਬਦਲਾ ਲੈਣਾ ਹੈ, ਕਿਹੜਾ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ? ਸਿਰਫ ਉਸ ਸਮੇਂ ਤੱਕ ਜਦੋਂ ਤੱਕ ਮੈਂ ਤੇਰੇ ਨਾਲ ਬਦਲਾ ਨਹੀਂ ਲੈ ਲੈਂਦਾ ਹਾਂ। ਇਹ ਕਹਿੰਦੇ ਹੋਏ ਮੈਂ ਉਸ ਨੂੰ ਕਮਰੇ ਦਾ ਦਰਵਾਜ਼ਾ ਲੌਕ ਕਰ ਦਿੱਤਾ। ਬਾਹਰੋਂ ਫਾਇਰਿੰਗ ਦੀਆਂ ਆਵਾਜ਼ਾਂ ਆ ਰਹੀਆਂ ਸਨ। ਉਹਨਾਂ ਵਿੱਚੋਂ ਇੱਕ ਇਨਸਾਨ ਕਹਿ ਰਿਹਾ ਸੀ, ਲੜਕੀ ਸਾਨੂੰ ਵਾਪਸ ਕਰ ਦਿਓ, ਉਹ ਸਾਡੀ ਅਮਾਨਤ ਹੈ, ਅਸੀਂ ਉਸ ਨੂੰ ਲੈਤੇ ਬਿਨਾਂ ਇੱਥੋਂ ਨਹੀਂ ਜਾਵਾਂਗੇ। ਮੈਂ ਮੇਰੀ ਬੰਦੂਕ ਚੱਕੀ ਅਤੇ ਬਾਹਰ ਜਾਣ ਲੱਗਿਆ। ਮੇਰੇ ਬਾਬਾ ਸਾਹਿਬ ਬਾਹਰ ਖੜ੍ਹੇ ਸਨ। ਉਹ ਕਹਿਣ ਲੱਗੇ ਕਿ ਹਜੇ ਰੁਕ ਜਾ, ਮੈਂ ਪੁਲਿਸ ਨੂੰ ਫੋਨ ਕੀਤਾ ਹੈ, ਹੁਣ ਤੂੰ ਦੇਖੀ ਇਹਨਾਂ ਨਾਲ ਕੀ ਹੁੰਦਾ ਹੈ। ਮੈਂ ਕਿਹਾ, ਇਹ ਆਪਣੇ ਕਬੀਲੇ ਦੀ ਲੜਾਈ ਹੈ, ਤੁਸੀਂ ਕਿਉਂ ਖਾਮਖਾਹ ਪੁਲਿਸ ਨੂੰ ਵਿੱਚ ਲੈ ਕੇ ਆਉਂਦੇ ਹੋ? ਤੁਸੀਂ ਦੇਖਿਓ ਮੈਂ ਇਹਨਾਂ ਦਾ ਕਿਵੇਂ ਮੂੰਹ ਤੋੜਦਾ ਹਾਂ। ਉਹ ਮੈਨੂੰ ਦੇਖ ਕੇ ਕਹਿਣ ਲੱਗੇ ਕਿ ਹਜੇ ਤੱਕ ਤੂੰ ਹੋਸ਼ ਵਿੱਚ ਨਹੀਂ ਹੈ, ਤੂੰ ਚੰਗੀ ਤਰ੍ਹਾਂ ਤੁਰ ਵੀ ਨਹੀਂ ਪਾ ਰਿਹਾ ਹੈ ਅਤੇ ਗੱਲਾਂ ਕਰ ਰਿਹਾ ਹੈ ਉਹਨਾਂ ਦੇ ਮੂੰਹ ਤੋੜਨ ਦੀਆਂ। ਮੈਂ ਕਿਹਾ, ਸ਼ੇਰ ਨਸ਼ੇ ਵਿੱਚ ਹੋਵੇ ਤਾਂ ਵੀ ਉਹ ਸ਼ੇਰ ਹੀ ਹੁੰਦਾ ਹੈ। ਮੈਂ ਤੁਹਾਡੇ ਤੋਂ ਬੁਜ਼ਦਿਲੀ ਨਹੀਂ ਸਿੱਖੀ ਹੈ ਬਾਬਾ ਸਾਹਿਬ, ਮੇਰਾ ਰਾਹ ਨਾ ਰੋਕੋ। ਮੈਂ ਹਜੇ ਤੱਕ ਗੱਲ ਕਰ ਹੀ ਰਿਹਾ ਸੀ, ਉਸੇ ਸਮੇਂ ਮੈਨੂੰ ਪੁਲਿਸ ਦੇ ਹਾਰਨ ਸੁਣਾਈ ਦੇਣ ਲੱਗੇ। ਕਈ ਪੁਲਿਸ ਦੀਆਂ ਜੀਪਾਂ ਹਵੇਲੀ ਦੇ ਆਸੇ-ਪਾਸੇ ਆ ਕੇ ਰੁਕ ਗਈਆਂ। ਮੇਰੇ ਬਾਬਾ ਸਾਹਿਬ ਅਤੇ ਬਾਈ ਜੀ ਬਾਹਰ ਆ ਗਏ। ਪੁਲਿਸ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੀਪ ਵਿੱਚ ਬਿਠਾ ਰਹੀ ਸੀ। ਉਹਨਾਂ ਵਿੱਚ ਉਸ ਲੜਕੀ ਦਾ ਮੰਗੇਤਰ ਵੀ ਸੀ। ਉਹ ਪੁਲਿਸ ਵਾਲਿਆਂ ਨੂੰ ਧਮਕੀ ਦੇ ਰਿਹਾ ਸੀ ਕਿ ਤੁਸੀਂ ਇਹ ਸਭ ਠੀਕ ਨਹੀਂ ਕਰ ਰਹੇ ਹੋ। ਇਹ ਨਾ ਭੁੱਲੋ ਸਾਡੀ ਪਹੁੰਚ ਵੀ ਬਹੁਤ ਦੂਰ ਤੱਕ ਹੈ, ਅਸੀਂ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹਨ। ਮੈਂ ਲੜਖੜਾਉਂਦੇ ਪੈਰਾਂ ਨਾਲ ਉਸ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ। ਮੇਰਾ ਜੀਅ ਤਾਂ ਕਰ ਰਿਹਾ ਸੀ ਕਿ ਮੈਂ ਉਸ ਦਾ ਮੂੰਹ ਤੋੜ ਦੇਵਾਂ। ਇਹ ਉਹੀ ਇਨਸਾਨ ਸੀ ਜਿਸ ਨੇ ਮਰੀਨਾ ਨਾਲ ਜਾਨਵਰਾਂ ਦੀ ਤਰ੍ਹਾਂ ਸਲੂਕ ਕੀਤਾ ਸੀ, ਪਰ ਪੁਲਿਸ ਵਾਲਿਆਂ ਨੇ ਉਸ ਨੂੰ ਫੜ ਕੇ ਰੱਖਿਆ ਹੋਇਆ ਸੀ। ਮੈਂ ਕਿਹਾ ਕਿ ਬਹੁਤ ਪਿਆਰ ਹੈ ਨਾ ਉਸ ਲੜਕੀ ਨਾਲ, ਤੇਰਾ ਪਿਆਰ ਹੀ ਤੈਨੂੰ ਇੱਥੇ ਖਿੱਚ ਕੇ ਲੈ ਕੇ ਆਇਆ ਹੈ। ਉਹ ਤੈਨੂੰ ਇਸ ਤਰ੍ਹਾਂ ਨਹੀਂ ਮਿਲੇਗੀ, ਮੇਰੇ ਬਦਲੇ ਦੀ ਅੱਗ ਬੁਝਾ ਕੇ ਆਵੇਗੀ। ਮੇਰੇ ਇਹ ਕਹਿੰਦੇ ਸਾਰ ਉਸ ਨੇ ਮੇਰਾ ਗਲ ਫੜ ਲਿਆ।
ਅਤੇ ਕਹਿਣ ਲੱਗਿਆ ਕਿ ਉਸ ਨੂੰ ਹੱਥ ਵੀ ਨਾ ਲਾਵੀਂ, ਮੈਂ ਤੈਨੂੰ ਜਿੰਦਾ ਨਹੀਂ ਛੱਡਾਂਗਾ। ਮੈਂ ਉਸ ਨੂੰ ਕਿਹਾ ਕਿ ਕਿਸੇ ਦੂਜੀ ਲੜਕੀ ਦੀ ਇੱਜ਼ਤ ਤੇ ਹੱਥ ਪਾਉਂਦੇ ਹੋਏ ਤੈਨੂੰ ਸ਼ਰਮ ਨਹੀਂ ਆਈ ਸੀ, ਜੋ ਤੈਨੂੰ ਹੁਣ ਤੇਰੀ ਮੰਗੇਤਰ ਲਈ ਜਾਗ ਰਹੀ ਹੈ? ਤੂੰ 3 ਦਿਨਾਂ ਤੱਕ ਜੇਲ੍ਹ 'ਚੋਂ ਬਾਹਰ ਨਹੀਂ ਆਵੇਂਗਾ। ਉਦੋਂ ਤੱਕ ਮੈਂ ਤੇਰੀ ਮੰਗੇਤਰ ਨਾਲ ਆਪਣੀ ਅੱਗ ਬੁਝਾ ਚੁੱਕਿਆ ਹੋਵਾਂਗਾ। ਮੈਂ ਉਸ ਲੜਕੀ ਨੂੰ ਬਰਬਾਦ ਕਰਕੇ ਰੱਖ ਦੇਵਾਂਗਾ। ਉਹ ਤੈਨੂੰ ਉਸ ਸਮੇਂ ਮਿਲੇਗੀ ਜਦੋਂ ਮੈਂ ਉਸ ਨਾਲ ਸੰਬੰਧ ਬਣਾ ਚੁੱਕਿਆ ਹੋਵਾਂਗਾ। ਮੇਰੇ ਇਹ ਕਹਿੰਦੇ ਹੀ ਉਹ ਗੁੱਸੇ ਵਿੱਚ ਪਾਗਲ ਹੋ ਗਿਆ। ਕਹਿਣ ਲੱਗਿਆ ਕਿ ਮੈਂ ਜਾਨ ਤੋਂ ਮਾਰ ਦੇਵਾਂਗਾ ਤੈਨੂੰ। ਮੈਂ ਪੁਲਿਸ ਨੂੰ ਕਿਹਾ, ਲੈ ਜਾਓ ਇਹਨਾਂ ਨੂੰ, 3 ਦਿਨਾਂ ਤੋਂ ਪਹਿਲਾਂ ਇਹ ਜੇਲ੍ਹ ਤੋਂ ਬਾਹਰ ਨਹੀਂ ਹੋਣੇ ਚਾਹੀਦੇ। ਪੁਲਿਸ ਕਹਿਣ ਲੱਗੀ ਕਿ ਤੁਸੀਂ ਬੇਫਿਕਰ ਰਹੋ, ਇਹ 3 ਦਿਨਾਂ ਤੋਂ ਪਹਿਲਾਂ ਬਾਹਰ ਨਹੀਂ ਆਉਣਗੇ। ਇਹ ਕਹਿੰਦੇ ਹੋਏ ਮੈਂ ਹੱਸ ਰਿਹਾ ਸੀ। ਹੁਣ ਇਹ ਮਾਮਲਾ ਰਫਾ ਦਫਾ ਹੋ ਗਿਆ ਸੀ। ਹੁਣ ਮੇਰੇ ਬਾਬਾ ਸਾਹਿਬ ਨੂੰ ਮੇਰੇ ਤੇ ਬਹੁਤ ਫਖਰ ਹੋਣ ਲੱਗਿਆ ਸੀ। ਉਹ ਕਹਿਣ ਲੱਗੇ ਕਿ ਸ਼ਾਜਬ, ਮੈਂ ਬਹੁਤ ਖੁਸ਼ ਹਾਂ, ਮੈਂ ਇੱਕ ਸ਼ੇਰ ਨੂੰ ਪੈਦਾ ਕੀਤਾ ਹੈ। ਜਦੋਂ ਤੱਕ ਤੂੰ ਹੈ, ਮੇਰਾ ਸੀਨਾ ਸਾਰੇ ਕਬੀਲੇ ਵਾਲਿਆਂ ਦੇ ਸਾਹਮਣੇ ਚੌੜਾ ਹੀ ਰਹੇਗਾ। ਮੈਂ ਕਿਹਾ, ਬਾਬਾ ਸਾਹਿਬ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਹੁਕਮ ਦਾ ਗੁਲਾਮ ਹਾਂ। ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਾਂਗਾ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਆ ਗਿਆ। ਉਹ ਹਜੇ ਤੱਕ ਵੀ ਰੋ ਰਹੀ ਸੀ। ਉਹ ਮੈਨੂੰ ਦੇਖ ਕੇ ਕਹਿਣ ਲੱਗੀ, ਤੂੰ ਇਨਸਾਨ ਨਹੀਂ ਹੈ, ਤੂੰ ਜਾਨਵਰ ਹੈ। ਮੈਂ ਉਸ ਨੂੰ ਪਿਆਰ ਕਰਦੀ ਹਾਂ, ਤੈਨੂੰ ਸਮਝ ਕਿਉਂ ਨਹੀਂ ਆਉਂਦੀ ਹੈ? ਖੁਦਾ ਦੇ ਲਈ ਮੈਨੂੰ ਛੱਡ ਦੇ। ਜੇਕਰ ਤੂੰ ਆਪਣਾ ਬਦਲਾ ਹੀ ਪੂਰਾ ਕਰਨਾ ਹੈ ਤਾਂ ਜਮਾਲ ਦੀ ਬੇਟੀ ਨਾਲ ਕਰ, ਉਹ ਵੀ ਮੇਰੀ ਹੀ ਉਮਰ ਦੀ ਹੈ ਅਤੇ ਤੇਰੇ ਕਬੀਲੇ ਦੀ ਬੇਟੀ ਦੀ ਇੱਜ਼ਤ ਜਮਾਲ ਨੇ ਹੀ ਖਰਾਬ ਕਰਵਾਈ ਸੀ, ਮੈਂ ਨਹੀਂ। ਮੈਂ ਕਿਹਾ, ਮੈਂ ਬਦਲਾ ਤੇਰੇ ਤੋਂ ਹੀ ਲਵਾਂਗਾ, ਕਿਉਂਕਿ ਤੂੰ ਮੈਨੂੰ ਪਸੰਦ ਆ ਗਈ ਹੈ। ਹੁਣ ਮੈਂ ਤੈਨੂੰ ਨਹੀਂ ਛੱਡਾਂਗਾ। ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਬਰਬਾਦ ਹੋਣ ਵਾਲੀ ਤੂੰ ਹੈ ਜਾਂ ਜਮਾਲ ਦੀ ਬੇਟੀ ਹੈ, ਤਾਂ ਉਹੀ ਖਾਨਦਾਨ ਦੀ। ਮੈਂ ਉਸ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਕਬੀਲੇ ਦੀ ਬੇਟੀ ਦੀ ਇੱਜ਼ਤ ਤੁਹਾਡੇ ਖਾਨਦਾਨ ਨਾਲੋਂ ਜ਼ਿਆਦਾ ਕੀਮਤੀ ਹੈ, ਕਿ ਅਸੀਂ ਸਾਡੇ ਗੁਲਾਮ ਦੀ ਬੇਟੀ ਦੇ ਬਦਲੇ ਉਹਨਾਂ ਦੇ ਖਾਨਦਾਨ ਦੀ ਬੇਟੀ ਚੁਣੀ ਹੈ। ਇਹ ਕਹਿੰਦੇ ਹੋਏ ਮੈਂ ਉਸ ਨੂੰ ਬੈੱਡ ਤੇ ਧੱਕਾ ਦਿੱਤਾ। ਮੈਂ ਖੁਦ ਵੀ ਨਸ਼ੇ ਦੇ ਕਾਰਨ ਚੂਰ-ਚੂਰ ਹੋ ਰਿਹਾ ਸੀ। ਉਹ ਲੜਕੀ ਬੈੱਡ ਤੋਂ ਪਿੱਛੇ ਹਟ ਗਈ, ਪਰ ਮੈਂ ਤਾਂ ਨਸ਼ੇ ਵਿੱਚ ਬੇਗਾਨਾ ਹੋ ਗਿਆ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੇਰਾ ਸਿਰ ਬਹੁਤ ਦਰਦ ਕਰ ਰਿਹਾ ਸੀ। ਮੈਂ ਦੇਖਿਆ ਉਹ ਕੁੜੀ ਸੋਫੇ ਤੇ ਦੁਲਹਨ ਦੇ ਜੋੜੇ ਵਿੱਚ ਬੈਠੀ ਸੀ। ਸ਼ਾਇਦ ਉਹ ਸੋ ਰਹੀ ਸੀ। ਸ਼ਰਾਬ ਦੇ ਨਸ਼ੇ ਕਾਰਨ ਮੇਰੀ ਇਹ ਸਾਰੀ ਰਾਤ ਖਰਾਬ ਹੋ ਗਈ ਸੀ। ਉਸ ਲੜਕੀ ਨੇ ਇੱਕ ਰਾਤ ਮਰਦ ਦੇ ਕਮਰੇ ਵਿੱਚ ਗੁਜ਼ਾਰੀ ਸੀ, ਪਰ ਮੈਂ ਉਸ ਨੂੰ ਹੱਥ ਵੀ ਨਹੀਂ ਲਾਇਆ ਸੀ। ਉਹ ਸੋ ਰਹੀ ਸੀ, ਪਰ ਉਹ ਸੌਂਦੇ ਸਮੇਂ ਵੀ ਹੌਂਕੇ ਲੈ ਰਹੀ ਸੀ। ਸ਼ਾਇਦ ਉਸ ਨੇ ਆਪਣੀ ਮੁਹੱਬਤ ਦਾ ਗਮ ਪੂਰੀ ਰਾਤ ਰੋ ਰੋ ਕੇ ਮਨਾਇਆ ਸੀ। ਉਸ ਨੂੰ ਰੋਂਦੇ ਦੇਖ ਕੇ ਇੱਕ ਫਿੱਕੀ ਜਿਹੀ ਮੁਸਕਾਨ ਮੇਰੇ ਚਿਹਰੇ ਤੇ ਆ ਗਈ ਸੀ। ਮੈਂ ਹੱਸਣਾ ਚਾਹੁੰਦਾ ਸੀ, ਪਰ ਮੈਂ ਹੱਸ ਨਹੀਂ ਪਾ ਰਿਹਾ ਸੀ। ਮੈਂ ਵਾਸ਼ਰੂਮ ਵਿੱਚ ਚਲਾ ਗਿਆ। ਠੰਡੇ ਪਾਣੀ ਨਾਲ ਨਹਾ ਕੇ ਮੈਨੂੰ ਕੁਝ ਠੀਕ ਮਹਿਸੂਸ ਹੋਣ ਲੱਗਿਆ। ਜਦੋਂ ਮੈਂ ਕਮਰੇ ਤੋਂ ਬਾਹਰ ਗਿਆ ਤਾਂ ਮੇਰੇ ਭਰਾ ਦੇ ਚਿਹਰੇ ਤੇ ਹਾਸਾ ਸੀ, ਜਿਵੇਂ ਮੈਂ ਕੋਈ ਬਹੁਤ ਵੱਡਾ ਕਮਾਲ ਕਰ ਦਿੱਤਾ ਹੋਵੇ। ਮੇਰੇ ਬਾਬਾ ਸਾਹਿਬ ਵੀ ਸੋਫੇ ਤੇ ਆਪਣਾ ਸੀਨਾ ਫਖਰ ਨਾਲ ਚੌੜਾ ਕਰਕੇ ਬੈਠੇ ਹੋਏ ਸਨ। ਸਾਡੇ ਘਰ ਦੀਆਂ ਔਰਤਾਂ ਮਰਦਾਂ ਦੇ ਮਾਮਲੇ ਵਿੱਚ ਨਹੀਂ ਬੋਲਦੀਆਂ ਸਨ, ਚਾਹੇ ਉਹਨਾਂ ਨੂੰ ਸਾਡੇ ਕੰਮ ਚੰਗੇ ਲੱਗਦੇ ਹੋਣ ਚਾਹੇ ਬੁਰੇ। ਮੇਰੇ ਬਾਬਾ ਨੇ ਨੌਕਰ ਨੂੰ ਬੁਲਾਇਆ ਤੇ ਕਹਿਣ ਲੱਗੇ ਕਿ ਕਰਮਵੀਰ, ਜਾਓ ਮੇਰੇ ਸ਼ੇਰ ਲਈ ਬਦਾਮ ਵਾਲਾ ਦੁੱਧ ਲੈ ਕੇ ਆਓ। ਮੇਰੇ ਸ਼ੇਰ ਜਵਾਨ ਨੇ ਅੱਜ ਇਸ ਤਰ੍ਹਾਂ ਦਾ ਕੰਮ ਕੀਤਾ ਹੈ ਜਿਸ ਨਾਲ ਦੁਸ਼ਮਣ ਕਬੀਲੇ ਵਾਲਿਆਂ ਨੂੰ ਮੂੰਹ ਤੋੜ ਜਵਾਬ ਮਿਲ ਜਾਵੇਗਾ। ਮੈਂ ਮੇਰੇ ਬਾਬਾ ਸਾਹਿਬ ਦੀ ਗੱਲ ਸੁਣ ਕੇ ਆਪਣੀਆਂ ਨਜ਼ਰਾਂ ਚੁਰਾ ਲਈਆਂ ਸੀ, ਕਿਉਂਕਿ ਇਸ ਤਰ੍ਹਾਂ ਦਾ ਤਾਂ ਕੁਝ ਹੋਇਆ ਹੀ ਨਹੀਂ ਸੀ। ਥੋੜ੍ਹੇ ਸਮੇਂ ਬਾਅਦ ਉਹ ਮੇਰੇ ਲਈ ਬਦਾਮ ਵਾਲਾ ਦੁੱਧ ਲੈ ਕੇ ਆਏ। ਮੈਂ ਉਹ ਦੁੱਧ ਪੀਣ ਲੱਗਿਆ। ਫਿਰ ਬਾਬਾ ਸਾਹਿਬ ਕਹਿਣ ਲੱਗੇ ਕਿ ਜਾਓ, ਉਸ ਲੜਕੀ ਨੂੰ ਵੀ ਕੁਝ ਖਾਣ ਲਈ ਦੇ ਆਓ। ਬੇਸ਼ੱਕ ਉਹ ਬਦਲੇ ਵਿੱਚ ਇੱਥੇ ਆਈ ਹੈ, ਪਰ ਸਾਡੇ ਅੰਦਰ ਹਜੇ ਤੱਕ ਵੀ ਇਨਸਾਨੀਅਤ ਜਿੰਦਾ ਹੈ। ਇਹ ਸੁਣ ਕੇ ਉਹ ਨੌਕਰਾਣੀ ਮੇਰੇ ਕਮਰੇ ਵਿੱਚ ਚਲੀ ਗਈ, ਪਰ ਜਦੋਂ ਹੀ ਉਹ ਵਾਪਸ ਆਈ, ਉਸ ਦੇ ਚਿਹਰੇ ਤੇ ਅਜੀਬ ਜਿਹੀ ਪਰੇਸ਼ਾਨੀ ਸੀ। ਉਸ ਨੇ ਮੇਰੇ ਬਾਬਾ ਨੂੰ ਇੱਕ ਅਜੀਬ ਤਰ੍ਹਾਂ ਦਾ ਇਸ਼ਾਰਾ ਕੀਤਾ। ਉਹ ਇਸ਼ਾਰਾ ਸਮਝਦੇ ਹੋਏ ਮੇਰੇ ਬਾਬਾ ਨੇ ਮੈਨੂੰ ਘੂਰ ਕੇ ਦੇਖਿਆ। ਉਹ ਮੈਨੂੰ ਕਹਿਣ ਲੱਗੇ, ਸ਼ਾਜਬ, ਮੇਰੇ ਕਮਰੇ ਵਿੱਚ ਆਓ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਮੈਂ ਉਹ ਦੁੱਧ ਵਾਲਾ ਗਿਲਾਸ ਉੱਥੇ ਹੀ ਮੇਜ਼ 'ਤੇ ਰੱਖਿਆ ਤੇ ਆਪਣੇ ਬਾਬਾ ਸਾਹਿਬ ਦੇ ਪਿੱਛੇ ਉਹਨਾਂ ਦੇ ਕਮਰੇ ਵਿੱਚ ਪਹੁੰਚ ਗਿਆ। ਉਹ ਕਹਿਣ ਲੱਗੇ ਕਿ ਉਹ ਲੜਕੀ ਹਜੇ ਤੱਕ ਕੁਆਰੀ ਕਿਵੇਂ ਹੈ? ਮੇਰੇ ਬਾਬਾ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਂ ਘਬਰਾਇਆ ਸੀ। ਉਹ ਕਿਵੇਂ ਜਾਣਦੇ ਸੀ ਕਿ ਹਜੇ ਤੱਕ ਮੈਂ ਉਸ ਨੂੰ ਹੱਥ ਵੀ ਨਹੀਂ ਲਾਇਆ? ਫਿਰ ਮੇਰੇ ਦਿਮਾਗ 'ਚ ਆਇਆ ਕਿ ਸ਼ਾਇਦ ਉਹ ਨੌਕਰਾਣੀ ਇਹੀ ਸਭ ਦੇਖਣ ਲਈ ਕਮਰੇ ਵਿੱਚ ਗਈ ਸੀ ਕਿ ਮੈਂ ਰਾਤ ਭਰ ਉਸ ਨਾਲ ਕੀ ਕੀਤਾ। ਉਹ ਰਾਤ ਭਰ ਦੁਲਹਨ ਵਾਲੇ ਲਹਿੰਗੇ ਵਿੱਚ ਹੀ ਸੀ। ਉਸ ਦਾ ਮੇਕਅਪ ਵਿਗੜਿਆ ਹੋਇਆ ਨਹੀਂ ਸੀ। ਉਸ ਨੌਕਰਾਣੀ ਨੇ ਸ਼ਾਇਦ ਉਹੀ ਇਸ਼ਾਰਾ ਬਾਬਾ ਨੂੰ ਕੀਤਾ ਸੀ। ਮੈਂ ਕਿਹਾ, ਬਾਬਾ ਸਾਹਿਬ, ਰਾਤ ਮੈਨੂੰ ਸ਼ਰਾਬ ਦਾ ਨਸ਼ਾ ਬਹੁਤ ਹੋ ਰਿਹਾ ਸੀ। ਉਹ ਮੈਨੂੰ ਕਹਿਣ ਲੱਗੇ, ਤੂੰ ਸ਼ਰਾਬ ਪੀਤੀ ਹੀ ਕਿਉਂ ਸੀ ਸ਼ਾਜਬ? ਮੈਂ ਕਿਹਾ, ਬਾਬਾ ਜੀ, ਮੇਰੇ ਅੰਦਰ ਇਨਸਾਨੀਅਤ ਹੈ। ਮੈਂ ਅੱਜ ਤੱਕ ਕਿਸੇ ਵੀ ਕੁੜੀ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਹੈ ਅਤੇ ਨਾ ਹੀ ਮੈਂ ਜਮਾਲ ਦਾ ਉਹ ਸ਼ੈਤਾਨ ਬੇਟਾ ਹਾਂ। ਮੇਰੇ ਅੰਦਰ ਦਿਲ ਹੈ। ਉਹ ਕਹਿਣ ਲੱਗੇ ਕਿ ਮਰੀਨਾ ਦਾ ਚਿਹਰਾ ਤੈਨੂੰ ਯਾਦ ਨਹੀਂ ਆਇਆ? ਉਹੀ ਡਰ ਮੈਂ ਉਸ ਲੜਕੀ ਦੇ ਅੰਦਰ ਦੇਖਣਾ ਚਾਹੁੰਦਾ ਹਾਂ। ਉਹ ਇਹ ਦਰਦ ਆਪਣੇ ਬਾਪ ਅਤੇ ਭਾਈ ਨੂੰ ਦਿਖਾਵੇਗੀ ਤਾਂ ਉਹ ਵੀ ਸਮਝ ਜਾਣਗੇ। ਜੋ ਕੁਝ ਵੀ ਉਸ ਨੇ ਮਰੀਨਾ ਨਾਲ ਕੀਤਾ ਸੀ, ਉਹ ਚੰਗਾ ਨਹੀਂ ਕੀਤਾ ਸੀ। ਹੁਣ ਮੈਂ ਗੁਲਾਮ ਮਸੂਰ ਨੂੰ ਕੀ ਮੂੰਹ ਦਿਖਾਵਾਂਗਾ? ਮੈਂ ਤਾਂ ਸਮਝਿਆ ਸੀ ਕਿ ਬੜਾ ਹੀ ਜਵਾਨ ਅਤੇ ਮਰਦ ਹੈ ਮੇਰਾ ਬੇਟਾ। ਤੂੰ ਤਾਂ ਕਿਹਾ ਸੀ ਕਿ ਸ਼ੇਰ ਤਾਂ ਨਸ਼ੇ ਵਿੱਚ ਵੀ ਸ਼ੇਰ ਹੀ ਹੁੰਦੇ ਹਨ। ਜੋ ਹੋ ਗਿਆ ਸੋ ਹੋ ਗਿਆ, ਪਰ ਕੱਲ੍ਹ ਨੂੰ ਜਦੋਂ ਤੂੰ ਕਮਰੇ 'ਚੋਂ ਬਾਹਰ ਆਵੇਂ ਤਾਂ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਕਿ ਬਾਬਾ ਸਾਹਿਬ, ਹੁਣ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਉਸੇ ਸਮੇਂ ਬਾਬਾ ਸਾਹਿਬ ਦੇ ਫੋਨ ਤੇ ਫੋਨ ਆਉਣ ਲੱਗਿਆ। ਪੁਲਿਸ ਆਫੀਸਰ ਸਨ। ਉਹ ਕਹਿਣ ਲੱਗੇ ਕਿ ਸਾਡੇ ਤੇ ਬਹੁਤ ਦਬਾਅ ਪਾਇਆ ਜਾ ਰਿਹਾ ਹੈ ਕਿ ਅਸੀਂ ਇਸ ਕਬੀਲੇ ਦੇ ਬੇਟੇ ਨੂੰ ਛੱਡ ਦਈਏ। ਬਾਬਾ ਸਾਹਿਬ ਕਹਿਣ ਲੱਗੇ ਕਿ ਨਹੀਂ, ਇੱਕ ਰਾਤ ਹੋਰ ਰੁਕ ਜਾਓ। ਇਹ ਕਹਿੰਦੇ ਹੋਏ ਉਹਨਾਂ ਨੇ ਮੈਨੂੰ ਗੁੱਸੇ ਨਾਲ ਦੇਖਿਆ। ਮੈਂ ਵੀ ਸੋਚ ਲਿਆ ਸੀ ਕਿ ਅੱਜ ਰਾਤ ਮੈਂ ਉਸ ਲੜਕੀ ਨੂੰ ਛੱਡਾਂਗਾ ਨਹੀਂ, ਉਸ ਦਾ ਮੈਂ ਇਹ ਹਾਲ ਕਰਾਂਗਾ ਕਿ ਉਹ ਮਰਦ ਦੇ ਨਾਮ ਤੋਂ ਵੀ ਕੰਬਣ ਲੱਗ ਜਾਵੇਗੀ। ਅੱਜ ਜਦੋਂ ਮੈਂ ਕਮਰੇ ਵਿੱਚ ਗਿਆ, ਉਹ ਲੜਕੀ ਆਮ ਜਿਹੇ ਕੱਪੜਿਆਂ ਵਿੱਚ ਬੈਠੀ ਹੋਈ ਸੀ। ਅੱਜ ਮੈਂ ਬਹੁਤ ਗੁੱਸੇ ਵਿੱਚ ਸੀ। ਮੈਂ ਜ਼ੋਰ ਦੀ ਦਰਵਾਜ਼ਾ ਬੰਦ ਕੀਤਾ ਅਤੇ ਕਿਹਾ ਕਿ ਚੱਲ ਆਪਣੇ ਕੱਪੜੇ ਉਤਾਰ। ਦੋਸਤੋ, ਹਜੇ ਤੱਕ ਕਹਾਣੀ ਬਾਕੀ ਹੈ। ਇਸ ਦਾ ਅਗਲਾ ਭਾਗ ਕੱਲ੍ਹ ਨੂੰ ਅਪਲੋਡ ਕੀਤਾ ਜਾਵੇਗਾ। ਹੁਣ ਤੱਕ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਦਿਲਚਸਪ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਧੰਨਵਾਦ।